ਅੱਛਾ, ਕੋਈ ਰੈਲੀ ਤੇ ਗਏ ਹੋ ਤੁਸੀਂ ਬਾਬੂ ਕਾਂਸ਼ੀ ਰਾਮ ਨਾਲ ਜਾਂ ਮਾਇਆਵਤੀ ਨਾਲ ਕੋਈ ਸਟੇਜ ਤੁਸੀਂ ਨੇ ਸਾਂਝੀ ਕੀਤੀ ਹੋਵੇ?
ਹਾਂਜੀ ਹਾਂਜੀ, ਉਹ ਤਾਂ ਅਸੀਂ ਜਾਂਦੇ ਹਾਂ।
ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਹੀ।
ਹੋਰ ਕਿੱਥੇ ਕਿੱਥੇ ਗਏ ਹੋ?
ਅਸੀਂ ਦਿੱਲੀ ਵੀ ਜਾਂਦੇ ਤੇ ਮਾਇਆਵਤੀ ਜੀ ਦੇ ਜਨਮ ਦਿਨ ਤੇ ਜਾਂਦੇ ਤੇ ਜਦ। ਹੁਣ ਨਹੀਂ ਜਾਂਦੇ, ਹੁਣ ਨਹੀਂ ਜਾਂਦੇ।
ਅੱਛਾ, ਦਿੱਲੀ ਮਨਾਉਂਦੇ ਸੀਗੇ। ਅੱਛਾ, ਪਹਿਲਾਂ ਜਾਂਦੇ ਸੀ।
ਪਹਿਲਾਂ ਮਨਾਉਂਦੇ ਤੇ ਜਦ ਜਾਂਦੇ ਤੇ ਜਦ ਵੀਰ ਜੀ ਹੈਗੇ ਤੇ ਜਾਂਦੇ ਤੇ, ਹੁਣ ਨਹੀਂ।
ਅੱਛਾ, ਉੱਥੇ ਤੁਸੀਂ ਫਿਰ ਸੈਲੀਬ੍ਰੇਟ ਕਰਦੇ ਸੀ ਸਾਰਾ।
ਹਾਂਜੀ, ਜਦ ਜਾਂਦੇ ਤੇ।
ਅੱਛਾ।
ਹੁਣ ਜਦ ਤੇ ਵੀਰ ਜੀ ਚਲੇ ਗਏ, ਫਿਰ ਥੋੜਾ ਜਿਹਾ ਉਹਨਾਂ ਨੇ ਵੀ ਜੰਮਨ ਜਨਮ ਦਿਨ ਘਟਾਤਾ ਮਨਾਉਣਾ, ਨਹੀਂ ਮਨਾਉਂਦੇ, ਪਹਿਲਾਂ ਬੁਲਾਉਂਦੇ ਤੇ।
ਅੱਛਾ, ਹੁਣ ਨਹੀਂ ਮਨਾਉਂਦੇ ਇੰਨਾ।
ਹਮ।
ਜਦੋਂ ਪਹਿਲੀ ਵਾਰ ਭਰਾ ਐਮਪੀ ਬਣਦਾ ਤਾਂ ਮੈਨੂੰ ਲੱਗਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ ਭੈਣ ਦੇ ਲਈ।
ਹਾਂਜੀ, ਉਹ ਤਾਂ ਹੈ ਹੀ ਹੈ ਫਿਰ, ਬਹੁਤ ਜ਼ਿਆਦਾ।
ਕਿੰਨਾ ਚਾਅ ਸੀਗਾ ਉਦੋਂ? ਕੰਪੇਨ ਕੀਤੀ ਰੱਜ ਕੇ,
ਉਹ ਤਾਂ ਹੈ ਹੀ, ਕਰੀ ਹੈ।
ਵੋਟਾਂ ਮੰਗੀਆਂ ਘਰ ਘਰ ਜਾ ਕੇ?
ਉਹ ਤਾਂ ਅਸੀਂ ਹੁਣ ਵੀ ਮੰਗਦੇ ਹਾਂ। ਹਾਂ, ਮੰਗੀਆਂ ਹੈ, ਪਰ ਉਹ ਹੁਸ਼ਿਆਰਪੁਰ ਤੇ ਖੜੇ ਤੇ ਅਸੀਂ ਇੱਧਰ, ਸਾਡਾ ਲੱਗਦਾ ਹੈ।
ਅੱਛਾ। ਅੱਛਾ, ਭਰਾ ਦੇ ਲਈ ਪ੍ਰਚਾਰ ਨਹੀਂ ਕੀਤਾ ਉੱਥੇ ਜਾ ਕੇ?
ਨਹੀਂ, ਜਦ ਤਾਂ ਜਦ ਨਹੀਂ ਤੇ ਮੈਂ ਨਹੀਂ ਜਾਂਦੀ ਨਹੀਂ ਤੇ ਹੈਗੀ, ਜਦੋਂ ਥੋੜਾ ਘਰੇਲੂ ਜਿਹਾ ਮਾਮਲਾ ਤਾਂ ਨਾ।
ਅੱਛਾ। ਅੱਛਾ ਅੱਛਾ।
ਹੁਣ ਤਾਂ ਸਾਨੂੰ
ਉਹਦਾ ਸਪੋਰਟ ਤੁਸੀਂ ਕੀਤੀ ਪੂਰੀ।
ਹਾਂਜੀ, ਸਪੋਰਟ ਤਾਂ ਸ਼ੁਰੂ ਤੋਂ ਹੀ ਕਰਦੇ ਆ।
ਜਦੋਂ ਜਿੱਤੇ, ਫਿਰ ਜਿੱਤ ਕੇ ਪਹਿਲੀ ਵਾਰ ਇੱਥੇ ਆਏ ਤੁਹਾਨੂੰ ਮਿਲਣ ਐਮਪੀ ਬਣ ਕੇ, ਤਾਂ ਉਦੋਂ ਉਦੋਂ ਕੀ ਕੀ ਹਾਲਾਤ ਸੀ ਉਦੋਂ?
ਹਾਂਜੀ ਹਾਂਜੀ। ਹਾਲਾਤ ਬਸ ਕੋਈ ਖੁਸ਼ੀ ਦਾ ਤਾਂ।
ਉਦੋਂ ਦਾ ਕਾਫਲਾ ਹੋਣਾ ਪੂਰਾ, ਐਮਪੀ ਸੀਗੇ।
ਹਾਂਜੀ ਹਾਂਜੀ, ਮੈਂ ਕਹਿੰਦੀ ਬਈ ਪੁਲਿਸ ਕੋਠਿਆਂ ਪਰ ਵੀ ਚੜ ਜਾਂਦੀ ਤੇ ਪੁਲਿਸ ਆਲੇ ਦੁਆਲੇ ਵੀ ਹੋਰ ਦੇ ਘਰਾਂ ਪਰ ਵੀ ਖੜੀ ਹੁੰਦੀ ਸੀ।
ਅੱਛਾ।
ਕਈ ਵਾਰ ਤਾਂ ਕਹਿੰਦੇ ਗੁਰਬਚਨ ਦੇ ਘਰ ਨੂੰ ਜਦ ਪਹਿਲੀ ਵਾਰ ਆਏ ਆ ਵੀਰ ਜੀ, ਮਾਇਆਵਤੀ ਜੀ ਵੀ ਨਾਲੇ ਸੀ, ਹੁਣ ਕਿਸੇ ਨੂੰ ਕਿਆ ਪਤਾ ਵੀ ਪੁਲਿਸ ਕਾਹਤੇ ਆਈ ਹੈ,
ਅੱਛਾ। ਅੱਛਾ,
ਸਾਨੂੰ ਤਾਂ ਪਤਾ ਹੀ ਤਾਂ ਇੱਥੇ ਪੁਲਿਸ ਹੀ ਪੁਲਿਸ ਫਿਰਦੀ ਸੀ।
ਪਿੰਡ ਦੇ ਵਿੱਚ ਪੂਰਾ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਪਿੰਡ।
ਹਾਂ, ਉਰੇ ਉਰੇ ਤੇ ਜਦ ਉਰੇ ਤੇ ਹਾਂ, ਕਹਿੰਦੇ ਗੁਰਬਚਨ ਦੇ ਘਰ ਨੂੰ ਘੇਰਾ ਪੈ ਗਿਆ।
ਅੱਛਾ। ਅੱਛਾ।
ਲੋਕਾਂ ਨੇ ਦੂਏ ਪਾਸੇ ਲਾ ਲਿਆ ਵੀ ਪੁਲਿਸ ਆਈ ਹੈ ਤਾਂ ਘੇਰਾ ਹੀ ਪਿਆ ਕਿ ਹਾਂ, ਕੋਠਿਆਂ ਤੇ ਸੜਕਾਂ ਤੇ ਪੁਲਿਸ ਹੀ ਪੁਲਿਸ ਇੱਧਰ ਵੀ।
ਹਾਂ। ਹੂੰ, ਵੀ ਇੰਨੀ ਪੁਲਿਸ ਪਹਿਲਾਂ ਕਦੇ ਦੇਖੀ ਨਹੀਂ, ਇੰਨੀ ਪੁਲਿਸ।
ਫੇਰ ਪਤਾ ਲੱਗਿਆ ਵੀ ਹਾਂ ਸ- ਸਾਹਿਬ ਕਾਂਸ਼ੀ ਰਾਮ ਆਏ ਘਰਾਂ, ਮਾਇਆਵਤੀ ਜੀ ਵੀ ਆਏ ਸੀ।
ਅੱਛਾ। ਅੱਛਾ।